ਆਜੋ ਵੀ ਦੋਸਤੋ, ਅੱਜ ਤੁਹਾਨੂੰ ਆਪਾਂ ਆਪਣੀ ਘੋੜੀ ਦਿਖਾਉਣੇ ਆ ਰਫਤਾਰ। ਵੈਸੇ ਤੁਸੀਂ ਅੱਗੇ ਵੀ ਦੇਖਦੇ ਰਹਿੰਦੇ ਆ, ਪਰ ਅੱਜ ਤੁਹਾਨੂੰ ਦਿਖਾਉਣੀ ਆ ਘੋੜੀ ਆਪਣੀ। ਦੱਸਿਆ ਜੇ ਦੇਖ ਕੇ ਵੀ ਕਿਸ ਤਰ੍ਹਾਂ ਦੀ ਲੱਗੀ, ਘੋੜੀ ਕਿੱਦਾਂ ਲੱਗੀ, ਚੰਗੀ ਹੈ ਜਾਂ ਕਿਵੇਂ ਹੈ। ਤੇ ਘੋੜੀ ਸੂਣ ਵਾਲੀ ਹੈ, ਨੇੜੇ ਹੈ, ਟਾਈਮ ਥੋੜ੍ਹਾ ਹੀ ਰਹਿ ਗਿਆ, 11 ਮਹੀਨੇ ਤੋਂ ਇੱਕ ਦੋ ਦਿਨ ਉੱਪਰ ਇਹਦੇ ਹੋ ਗਏ ਆ। ਤਾਂ ਕਰਕੇ ਅੱਜ ਇਹਦਾ ਗੇੜਾ ਕਢਾਉਣ ਵਾਸਤੇ ਆਪਾਂ ਇਹਨੂੰ ਬਾਹਰ ਕੱਢਿਆ ਸੀਗਾ, ਕਿਉਂਕਿ ਘਰੇ ਜੇ ਖੜ੍ਹੀ ਰਹਿੰਦੀ ਹੈ ਘੋੜੀ ਤਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀ ਵੀ ਭਾਰੀ ਜਿਹੀ ਹੋ ਚੱਲੀ। ਤੇ ਬਾਕੀ ਮੇਰੇ ਸੱਜਣ ਮਿੱਤਰ ਨੇ ਵੀ ਸਲਾਹ ਦਿੱਤੀ ਸੀ ਵੀ ਜੇ ਆਪਾਂ ਇਹਨੂੰ ਗੇੜਾ ਗੂੜਾ ਕਢਾਈਏ ਤਾਂ ਚੰਗਾ, ਸੂਣ ਦੇ ਵਿੱਚ ਥੋੜ੍ਹੀ ਸੁਖਿਆਈ ਰਹਿੰਦੀ ਹੈ। ਸੋ ਉਸ ਕਰਕੇ 2-3 ਦਿਨ ਹੋ ਗਏ ਇਹਦਾ ਆਪਾਂ ਜਿਹੜਾ ਹੁਣ ਗੇੜਾ ਗੂੜਾ ਕਢਾਈ ਦਾ ਬਾਹਰ। ਤਾਂ ਅੱਜ ਬੇਟਾ ਵੀ ਆਇਆ ਸੀਗਾ ਨਾਲ, ਤੇ ਮੈਂ ਕਿਹਾ ਵੀ ਚੱਲ ਆਪਾਂ ਅੱਜ ਗੇੜਾ ਗੂੜਾ ਕਢਾਈਏ ਇਹਦਾ, ਨਾਲੇ ਵੀਡੀਓ ਬਣਾਉਣੇ ਆ ਤੇ ਆਪਣੇ ਪਰਿਵਾਰ ਦੇ ਨਾਲ ਸਾਂਝੀ ਕਰਾਂਗੇ ਵੀਡੀਓ। ਸੋ ਚੈੱਕ ਕਰਿਓ ਘੋੜੀ ਕਿਵੇਂ ਲੱਗ ਰਹੀ ਹੈ ਆਪਣੀ, ਦੱਸਿਆ ਜੇ ਵੀ ਕਿੰਨੀ ਵਧੀਆ ਲੱਗਦੀ ਹੈ, ਚੰਗੀ ਹੈ ਜਾਂ ਕਿਸ ਤਰ੍ਹਾਂ ਦੀ ਹੈ। ਅੱਗੇ ਦੋ ਵਾਰ ਇਹ ਸੂ ਪਈ, ਬੱਚੇ ਜਿਹੜੇ ਇਹਨੇ ਨੁਕਰੇ ਦਿੱਤੇ ਆ, ਹੁਣ ਇਹਨੇ ਤੀਜੀ ਵਾਰ ਸੂਣਾ ਹੈ। ਪਹਿਲੇ ਸੂਏ ਦੇ ਵਿੱਚ ਜਿਹੜਾ ਵਛੇਰੀ ਦਿੱਤੀ ਸੀ ਇਹਨੇ, ਬਹੁਤ ਚੰਗੀ ਸੋਹਣੀ ਵਛੇਰੀ ਸੀਗੀ, ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਉਹਦੀ। ਉਸ ਤੋਂ ਬਾਅਦ ਇਹਨੇ ਜਿਹੜਾ ਦੂਸਰੇ ਸੂਏ ਉਹ ਵਛੇਰਾ ਦਿੱਤਾ ਸੀਗਾ। ਬੱਚੇ ਜਿਹੜੇ ਪਹਿਲਾਂ ਦੋਨੋਂ ਹੀ ਘੱਲਾਂ ਵਾਲੇ ਚੇਤਕ ਦੇ ਬੱਚੇ ਸੀਗੇ ਤੇ ਬਿਲਕੁਲ ਸਪੌਟਲੈਸ ਬੱਚੇ ਆਏ ਉਹ ਚੇਤਕ ਘੋੜੇ ਤੋਂ, ਕੋਈ ਦਾਗ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਸਪੌਟਲੈਸ ਬੱਚੇ ਸੀਗੇ ਦੋਨੋਂ ਹੀ। ਵਛੇਰੀ ਮਜ਼ਬੂਤ ਵੀ ਸੀਗੀ ਚੰਗੀ ਬਹੁਤ, ਹੱਡਾਂ ਪੈਰਾਂ ਦੀ ਖੁੱਲ੍ਹੀ ਡੁੱਲ੍ਹੀ ਸੀ ਤੇ ਬਾਕੀ ਵਛੇਰਾ ਜਿਹੜਾ ਸੀਗਾ ਉਹ ਵੀ ਬਹੁਤ ਚੰਗਾ ਵਛੇਰਾ ਸੀਗਾ। ਉਹ ਆਪਾਂ ਗੁਰੂ ਸਾਹਿਬ ਨੂੰ ਬਖਸ਼ਿਸ਼ ਉਹਨਾਂ ਨੇ ਕੀਤੀ ਸੀਗੀ ਤੇ ਆਪਾਂ ਉਹਨਾਂ ਦੇ ਉੱਥੇ ਗੁਰੂ ਸਾਹਿਬ ਦੇ ਘਰੇ ਉਹ ਭੇਟ ਕਰ ਆਂਦਾ ਸੀਗਾ। ਤਾਂ ਹੁਣ ਇਹਨੇ ਜਿਹੜਾ ਇਸ ਵਾਰ ਤੀਜੀ ਵਾਰ ਘੋੜੀ ਨੇ ਸੂਣਾ। ਮੇਟ ਆਪਾਂ ਐਰਕੀ ਵੀ ਉਸੇ ਘੋੜੇ ਤੋਂ ਕਰਵਾਈ ਹੈ, ਘੱਲਾਂ ਵਾਲੇ ਤੋਂ ਹੀ, ਚੇਤਕ ਤੋਂ ਹੀ ਕਰਵਾਈ ਹੋਈ ਹੈ ਗੱਭਣ। ਤਾਂ ਹੁਣ ਇਹਨੇ ਜਿਹੜਾ ਘੋੜੀ ਨੇ ਤੀਜੀ ਵਾਰ ਸੂਣਾ। ਹੁਣ ਇਹਨੂੰ 11 ਮਹੀਨੇ ਜਿਹੜੇ ਲਗਭਗ ਹੋ ਗਏ ਆ ਤੇ 11 ਤੋਂ ਪਲੱਸ ਹੀ ਹੋ ਗਏ ਆ 2-3 ਦਿਨ। ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਹੋਰ ਲੈਂਦੀ ਹੈ, ਕਿਉਂਕਿ ਪਿਛਲੀ ਵਾਰ ਇਹਨੇ ਵਛੇਰਾ ਦਿੱਤਾ ਸੀਗਾ, ਉਦੋਂ ਇਹ 11 ਮਹੀਨੇ ਤੋਂ ਜਿਹੜੇ 8-9 ਦਿਨ ਉੱਪਰ ਲੈ ਕੇ ਸੂਈ ਸੀ ਤੇ ਜਦੋਂ ਵਛੇਰੀ ਪਹਿਲੇ ਸੂਏ ਦਿੱਤੀ ਸੀ ਉਦੋਂ ਇਹ 11 ਮਹੀਨੇ ਤੋਂ ਘੱਟ ਹੀ ਸੂ ਪਈ ਸੀਗੀ। ਸੋ ਬਾਕੀ ਦੇਖਦੇ ਹਾਂ ਇਸ ਵਾਰ ਕੀ ਦਿੰਦੀ ਹੈ, ਕਿੱਦਾਂ ਦਾ ਰਿਜ਼ਲਟ ਦਿੰਦੀ ਹੈ, ਪਰਮਾਤਮਾ ਦੇ ਹੱਥ ਵੱਸ ਹੈ। ਸੋ ਆਪਾਂ ਨੂੰ ਤਾਂ ਉਮੀਦ ਹੁੰਦੀ ਹੈ, ਤਾਂ ਬਾਕੀ ਦੇਣਾ ਉਸ ਪਾਤਸ਼ਾਹ ਨੇ ਹੈ, ਦਾਤਾਰ ਪਿਤਾ ਨੇ, ਵੀ ਕੀ ਦਿੰਦਾ ਉਹ ਉਹਦੀ ਖੁਸ਼ੀ ਹੈ। ਸੋ ਆਪਾਂ ਨੂੰ ਵੀ ਰਾਜੀ ਆ ਉਹਦੀ ਮਰਜ਼ੀ ਦੇ ਵਿੱਚ। ਤੇ ਬਾਕੀ ਹੁਣ ਤਿਆਰੀ ਲੱਗਦੀ ਹੈ ਇਹਦੀ, ਪੇਟ ਪੂਟ ਚੰਗਾ ਐਰਕੀ ਖੁੱਲ੍ਹਾ।
ਵਧੀਆ ਤਿਆਰੀ ਦੇ ਵਿੱਚ ਹੈ ਘੋੜੀ, ਪੇਟ ਪੂਟ ਖੁੱਲ੍ਹਾ ਡੁੱਲ੍ਹਾ, ਚੰਗਾ ਪੇਟ ਬਣਾਇਆ ਤੇ ਲੱਗਦਾ ਉਮੀਦ ਤਾਂ ਹੈਗੀ ਵੀ ਬੱਚਾ ਵਧੀਆ ਇਸ ਵਾਰ ਚੰਗਾ ਬੱਚਾ ਵੱਡਾ ਦੇਊਗੀ। ਬੱਚੇ ਵੈਸੇ ਪਿਛਲੀ ਵਾਰ ਵੀ ਵਧੀਆ ਹੀ ਸੀਗੇ, ਚੰਗੇ ਬੱਚੇ ਆਏ ਸੀ। ਤਾਂ ਇਸ ਵਾਰ ਥੋੜ੍ਹਾ ਜਿਹਾ ਪੇਟ ਪੂਟ ਹੋਰ ਖੁੱਲ੍ਹ ਗਿਆ। ਹੁਣ ਘੋੜੀ ਮਤਲਬ ਕਿ ਸਵੈਨ ਸੂਏ ਪਈ ਕਰਕੇ ਘੋੜੀ ਪੇਟਲ ਹੋ ਗਈ ਥੋੜ੍ਹੀ ਜਿਹੀ ਵੱਡੀ, ਸਟਰਕਚਰ ਜਿਹੜਾ ਇਹਦਾ ਥੋੜ੍ਹਾ ਜਿਹਾ ਖੁੱਲ੍ਹ ਗਿਆ ਉਹ ਅੱਗੇ ਨਾਲੋਂ। ਸੋ ਬਾਕੀ ਤੁਸੀਂ ਦੱਸਣਾ ਵੀ ਕਿਸ ਤਰ੍ਹਾਂ ਲੱਗਦੀ ਹੈ। ਕੋਸ਼ਿਸ਼ ਤਾਂ ਕਰੀਦੀ ਹੈ ਆਪਦੇ ਵੱਲੋਂ ਸੰਭਾਈ ਕਰਨ ਦੀ ਜਾਂ ਕਿਸ ਤਰ੍ਹਾਂ ਵੀ। ਤਾਂ ਹੁਣ ਆਹ ਤੁਹਾਨੂੰ ਮੈਂ ਦਿਖਾਉਣਾ, ਆ ਜਾਓ। ਪੁੜੇ ਪਾੜੇ ਜਿਹੜੇ ਹੈਗੇ ਆ ਉਹ ਤੋੜੀ ਬੈਠੀ ਹੈ, ਤਾਂ ਟੋਏ ਜਿਹੇ ਪੈਣ ਲੱਗ ਗਏ ਪੁੜਿਆਂ ਦੇ ਵਿੱਚ। ਤਾਂ ਲੱਗਦਾ ਤਾਂ ਇੱਦਾਂ ਹੀ ਹੈ ਬਈ 2-3 ਦਿਨ ਲਊਗੀ ਸ਼ਾਇਦ। ਤੇ ਬਾਕੀ ਤੁਸੀਂ ਵੀ ਦੱਸਿਓ ਦੋਸਤੋ ਕਿੰਨਾ ਕੁ ਟਾਈਮ ਲੈ ਸਕਦੀ ਹੈ। ਜਾਣਕਾਰ ਸੱਜਣ, ਤੁਸੀਂ ਜ਼ਿਆਦਾ ਜਾਣਕਾਰ ਹੋ ਮੇਰੇ ਨਾਲੋਂ, ਤੇ ਜ਼ਰੂਰ ਦੱਸਿਓ ਵੀ ਕਿੰਨਾ ਕੁ ਟਾਈਮ ਇਹ ਹੋਰ ਲਊਗੀ। ਪੁੜਿਆਂ ਦੀ ਤੁਹਾਨੂੰ ਕੰਡੀਸ਼ਨ ਮੈਂ ਕੋਸ਼ਿਸ਼ ਕਰਦਾ ਦਿਖਾਉਣ ਦੀ ਵੀ ਇਸ ਤਰ੍ਹਾਂ ਇਹ ਪੁੜੇ ਜਿਹੜੇ ਉੱਤੋਂ ਤੋੜ ਚੁੱਕੀ ਹੈ, ਢਿੱਲੇ ਜਿਹੇ ਕਰ ਲਏ ਪੁੜੇ। ਬਾਕੀ ਦੁੱਧ ਵੀ ਕਾਫੀ ਲਾਇਆ ਹੋਇਆ ਥਣਾਂ ਦੇ ਵਿੱਚ, ਆਹ ਦਿਖਾਉਣਾ ਮੈਂ ਤੁਹਾਨੂੰ, ਦੁੱਧ ਵੀ ਕਾਫੀ ਲਾਇਆ ਹੋਇਆ ਹੁਣ। ਆਹ ਕੰਡੀਸ਼ਨ ਹੈ, ਇੱਕ ਵਾਰ ਦੇਖ ਲਿਓ। ਇੰਨਾ ਕੁ ਇਹ ਹੁਣ ਲਾਈ ਬੈਠੀ ਹੈ। ਹਾਲੇ ਦੁੱਧ ਵੈਸੇ ਮਤਲਬ ਕਿ ਜਿੱਦਾਂ ਡਿੱਗਣ ਤਾਂ ਨਹੀਂ ਲੱਗਾ ਗਾ ਥਣਾਂ ਦੇ ਵਿੱਚੋਂ, ਪਰ ਊਂ ਕਾਫੀ ਭਰਿਆ ਹੋਏ ਥਣ, ਥਣਾਂ ਦੇ ਵਿੱਚ ਦੁੱਧ ਕਾਫੀ ਆਇਆ ਹੋਇਆ, ਪਰ ਹਾਲੇ ਥਣਾਂ 'ਚੋਂ ਦੁੱਧ ਡਿੱਗਣ ਨਹੀਂ ਲੱਗਾ ਗਾ। ਤਾਂ ਦੇਖਦੇ ਹਾਂ ਹਾਲੇ ਕਿੰਨਾ ਕੁ ਟਾਈਮ ਹੋਰ, 2-4 ਦਿਨ ਜਾਂ ਹੋਰ ਕਿੰਨਾ ਟਾਈਮ ਇਹ ਲੈਂਦੀ ਹੈ। ਤੇ ਬਾਕੀ ਦੇਖੋ ਅੱਗੇ ਬੱਚੇ ਦੋਨੇ ਜਿਹੜੇ ਨੁਕਰੇ ਦਿੱਤੇ ਸੀਗੇ, ਤਾਂ ਇਸ ਵਾਰ ਦੇਖਦੇ ਹਾਂ ਕਿ ਪਰਮਾਤਮਾ ਦੀ ਕਿਰਪਾ ਕਿਸ ਤਰ੍ਹਾਂ ਵੀ ਕਿਹੋ ਜਿਹਾ ਬੱਚਾ ਦਿੰਦੀ ਹੈ। ਕਈ ਸੱਜਣਾਂ ਨੇ ਮੈਨੂੰ ਇੱਦਾਂ ਮਤਲਬ ਕਿ ਸਲਾਹ ਵੀ ਦਿੱਤੀ ਹੈ ਵੀ ਆਪਾਂ ਹੋਰ ਘੋੜੇ ਤੋਂ ਭਰਾ ਕੇ ਦੇਖੀਏ। ਤਾਂ ਫਿਰ ਮੇਰਾ ਥੋੜ੍ਹਾ ਜਿਹਾ ਮਨ ਇਸ ਕਰਕੇ ਟਿਕਿਆ ਕਿਉਂਕਿ ਅੱਗੇ ਬੱਚੇ ਵਧੀਆ ਦਿੱਤੇ ਆ, ਦੋਨੇ ਨੁਕਰੇ ਦਿੱਤੇ ਆ। ਤਾਂ ਮਨ ਕਈ ਵਾਰੀ ਐਂ ਵੀ ਥੋੜ੍ਹਾ ਜਿਹਾ ਹੁੰਦਾ ਵੀ ਕਿਤੇ ਹੋਰ ਕਿਸੇ ਘੋੜੇ ਕੋਲੋਂ ਮੇਟ ਕਰਵਾਈ, ਤਾਂ ਕਈ ਵਾਰੀ ਜਿੱਦਾਂ ਹੁੰਦਾ ਵੀ ਬਲੱਡ ਇਹਦੇ ਨਾਲ ਤਾਂ ਮੈਚ ਹੋਇਆ ਹੀ ਹੈ, ਤਾਂ ਨਾ ਬਦਲ ਗਏ, ਇਸ ਕਰਕੇ ਐਂ ਵੀ ਲੱਗਦਾ ਵੀ ਨਾ ਬਦਲ ਗਏ। ਤਾਂ ਇਸੇ ਘੋੜੇ ਤੋਂ ਅਗਲੀ ਵਾਰ ਵੀ ਆਪਾਂ, ਇਸ ਵਾਰ ਬੱਚਾ ਇਹਨੇ ਵਧੀਆ ਦਿੱਤਾ ਨੁਕਰਾ ਹੀ, ਤਾਂ ਫਿਰ ਅਗਲੀ ਵਾਰ ਵੀ ਇਸੇ ਘੋੜੇ ਤੋਂ ਹੀ ਆਪਾਂ ਕੋਸ਼ਿਸ਼ ਕਰਾਂਗੇ ਵੀ ਮੇਟ ਕਰਵਾਈਏ। ਬਾਕੀ ਵੈਸੇ ਤਾਂ ਸੱਜਣ ਇੱਕ ਦੋ ਮਿੱਤਰ ਉਹਨਾਂ ਨੇ ਇਹ ਵੀ ਸਲਾਹ ਦਿੰਦੇ ਆ ਵੀ ਯਾਰ ਆਪਾਂ ਮਾਰਵਾੜੀ ਘੋੜੇ ਤੋਂ ਭਰਾ ਕੇ ਦੇਖੀਏ ਕਿਸੇ ਤੋਂ ਚੰਗੇ ਤੋਂ, ਤੇ ਕਿਉਂਕਿ ਪੈਰ ਚਾਰੋਂ ਚਿੱਟੇ ਆ ਤੇ ਬਾਕੀ ਮੂੰਹ ਤੇ ਪਟਾ ਤਾਂ ਨਹੀਂ ਕਹਿ ਸਕਦੇ ਗੇ, ਤਾਂ ਪਰ ਉਹ ਰਿਸਕ ਵੱਡਾ ਥੋੜ੍ਹਾ ਜਿਹਾ, ਕਿਉਂਕਿ ਇੱਕ ਤਾਂ ਫੀਸ ਵਗੈਰਾ ਬਹੁਤ ਜ਼ਿਆਦਾ ਆ ਘੋੜਿਆਂ ਦੀ ਚੰਗਿਆਂ ਦੀ, ਤੇ ਬਾਕੀ ਫਿਰ ਥੋੜ੍ਹਾ ਜਿਹਾ ਇਸ ਕਰਕੇ ਵੀ ਲੱਗਦਾ ਵੀ ਫੀਸ ਫੂਸ ਜ਼ਿਆਦਾ ਹੈ, ਤੇ ਘੋੜੇ ਵਾਲਾ ਵੀ ਸੋਚਦਾ ਯਾਰ ਵੀ ਮਾਰਵਾੜੀ ਘੋੜੀ 'ਤੇ ਤਾਂ ਜਿਹੜਾ ਮਾਰਵਾੜੀ ਘੋੜਾ ਉਹ ਬਰੀਡ ਕਰਾਉਣਾ ਠੀਕ ਹੈ, ਤੇ ਬੱਚਾ ਵੀ ਚਾਹੇ ਘੋੜੇ 'ਤੇ ਆ ਹੀ ਜਾਵੇ ਪਰ ਫਿਰ ਵੀ ਥੋੜ੍ਹਾ ਜਿਹਾ ਇੱਦਾਂ ਲੱਗਦਾ ਵੀ ਨਹੀਂ, ਨੁਕਰੇ ਜਦੋਂ ਬੱਚਾ ਨੁਕਰਾ ਦੇ ਰਹੀ ਹੈ ਵਧੀਆ, ਤਾਂ ਫਿਰ ਇਹੀ ਠੀਕ ਹੈ। ਸੋ ਕੋਸ਼ਿਸ਼ ਕੀਤੀ ਦੋਸਤੋ, ਤੁਹਾਡੇ ਨਾਲ ਵੀ ਆਪਣਾ ਇਹ ਗੱਲਬਾਤ ਸਾਂਝੀ ਕੀਤੀ ਹੈ। ਜ਼ਰੂਰ ਦੱਸਿਆ ਜੇ, ਜੇ ਕੋਈ ਸੱਜਣ ਜਾਣਕਾਰ ਹੋਵੇ ਤਾਂ ਕਿੰਨਾ ਕੁ ਟਾਈਮ ਹਾਲੇ ਹੋਰ ਲੈ ਸਕਦੀ ਹੈ ਸੂਣ ਦੇ ਵਿੱਚ, ਤਾਂ ਜਾਂ ਅੱਗੇ ਆਪਾਂ ਕਿਹੜੇ ਘੋੜੇ ਤੋਂ ਮੇਟ ਕਰਵਾਈਏ, ਕਿਸ ਤਰ੍ਹਾਂ ਦੇ ਘੋੜੇ ਤੋਂ ਮੇਟ ਕਰਵਾਈਏ, ਤਾਂ ਉਹ ਵੀ ਜ਼ਰੂਰ ਦੱਸ ਸਕਦੇ ਹੋ ਤੁਸੀਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਵੀਡੀਓ ਕਰਵਾਉਣੀ ਹੋਵੇ, ਕੋਈ ਸੇਲ ਕਰਨਾ ਤੁਸੀਂ ਜਾਨਵਰ ਜਾਂ ਪ੍ਰਮੋਸ਼ਨ ਕਰਵਾਉਣੀ ਹੈ, ਤਾਂ ਨੰਬਰ ਆਪਣਾ ਚੱਲਦਾ ਵੀਡੀਓ 'ਚ, ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।